मैं न जानूं पूजा अर्चन, तुझको अपना मान लिया। तू ही शोहरत, इतना बाबा मान लिया। मैं न जानूं पूजा अर्चन, अपना बना लिए, अपना बना।
ਸ਼੍ਰੀ ਦੁਰਗਾ ਭਜਨ ਮੰਡਲੀ ਵੱਲੋਂ ਅਯੁਧਿਆ ਤੋਂ ਆਏ ਅਕਸ਼ਤ ਨੂੰ ਘਰ ਘਰ ਜਾ ਕੇ ਵੰਡਦੇ ਹੋਏ 22 ਜਨਵਰੀ ਨੂੰ ਦੀਪ ਮਾਲਾ ਕਰਨ ਦਾ ਦਿੱਤਾ ਸੁਨੇਹਾ। ਸ਼੍ਰੀ ਦੁਰਗਾ ਭਜਨ ਮੰਡਲੀ ਵੱਲੋਂ ਅਯੁਧਿਆ ਵਿੱਚ ਉਸਾਰੇ ਜਾ ਰਹੇ ਸ੍ਰੀ ਰਾਮਚੰਦਰ ਜੀ ਦੇ ਮੰਦਰ ਨੂੰ ਲੈ ਕੇ ਵੱਡੀ ਪੱਧਰ ਤੇ ਵਜੀਦਪੁਰ ਵਿੱਚ 22 ਤਰੀਕ ਦਾ ਲਾਈਵ ਪ੍ਰੋਗਰਾਮ ਸ੍ਰੀ ਦੁਰਗਾ ਮਾਤਾ ਮੰਦਿਰ ਵਜੀਦਪੁਰ ਵਿੱਚ ਰੱਖਿਆ ਗਿਆ ਅਤੇ ਲੰਗਰ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਹੈ। ਇਸ ਦੇ ਸੰਬੰਧ ਵਿੱਚ ਸ਼੍ਰੀ ਦੁਰਗਾ ਭਜਨ ਮੰਡਲੀ ਅਤੇ ਸ੍ਰੀ ਅਖੰਡ ਰਮਾਇਣ ਕਮੇਟੀ ਵੱਲੋਂ ਸ੍ਰੀ ਖੰਡ ਰਮਾਇਣ ਪਾਠ ਦਾ ਭੋਗ ਪਾ ਕੇ, ਲੰਗਰ ਵਰਤਾ ਕੇ ਅਤੇ ਫਿਰ ਘਰ ਘਰ ਜਾ ਕੇ ਲੋਕਾਂ ਨੂੰ ਰਾਮ ਮੰਦਿਰ ਤੋਂ ਆਏ ਅਕਸ਼ਤ ਲੋਕਾਂ ਨੂੰ ਵੰਡੇ ਗਏ। ਇਸ ਦੀ ਜਾਣਕਾਰੀ ਦਿੰਦਿਆਂ ਸ੍ਰੀ ਰਮੇਸ਼ ਸ਼ਰਮਾ, ਅਖੰਡ ਰਮਾਇਣ ਕਮੇਟੀ ਦੇ ਆਗੂ ਨੇ ਦੱਸਿਆ ਕਿ ਸਾਰੇ ਪਿੰਡ ਵਿੱਚ ਸ਼੍ਰੀ ਰਾਮਚੰਦਰ ਜੀ ਦੇ ਮੰਦਰ ਦੀ ਖੁਸ਼ੀ ਬਹੁਤ ਵੱਡੇ ਪੱਧਰ ਤੇ ਮਨਾਈ ਜਾ ਰਹੀ ਹੈ। ਉਸ ਦਿਨ ਪੂਰੇ ਪਿੰਡ ਵਿੱਚ ਦੀਪਮਾਲਾ ਕੀਤੀ ਜਾਵੇਗੀ ਅਤੇ ਮੰਦਰ ਵਿੱਚ ਸ੍ਰੀ ਰਾਮਚੰਦਰ ਜੀ ਮਹਾਰਾਜ ਦਾ ਗੁਣਗਾਨ ਚੱਲੇਗਾ। ਇਸ ਪ੍ਰੋਗਰਾਮ ਵਿੱਚ ਨਰਿੰਦਰ ਸ਼ਰਮਾ, ਸ੍ਰੀ ਤਰਸੇਮ ਲਾਲ ਸ਼ਰਮਾ, ਜਿੰਦਰ ਸ਼ਰਮਾ, ਮਨੋਹਰ ਲਾਲ ਸ਼ਰਮਾ, ਰੋਸ਼ਨ ਲਾਲ ਸ਼ਰਮਾ, ਕਸ਼ਮੀਰ ਲਾਲ ਸ਼ਰਮਾ ਅਤੇ ਵੱਡੀ ਗਿਣਤੀ ਵਿੱਚ ਸਾਡੀਆਂ ਭੈਣਾਂ ਪ੍ਰੋਗਰਾਮ ਵਿੱਚ ਹਾਜ਼ਰ ਸਨ। ਫਿਰੋਜ਼ਪੁਰ ਤੋਂ ਅਨਿਲ ਭਾਰਦਵਾਜ ਦੀ ਰਿਪੋਰਟ।
ਹੇਮਪਾਲ ਸ਼ਰਮਾ ਜੀ।
ਇਹ ਅੱਜ ਜਿਹੜਾ ਪ੍ਰੋਗਰਾਮ, ਕੀ ਪ੍ਰੋਗਰਾਮ ਕਰ ਰਹੇ ਤੁਸੀਂ ਅੱਜ ਪਿੰਡ 'ਚ?
ਅੱਜ ਅਸੀਂ ਜਿਹੜੇ ਭਗਵਾਨ ਰਾਮਚੰਦਰ ਦਾ ਜੀ ਅਯੁੱਧਿਆ ਵਿੱਚ ਮੰਦਿਰ ਬਣਾਇਆ ਆਪਾਂ, ਉਹਦਾ ਨਿਮੰਤਰਣ ਪੱਤਰ ਘਰ ਘਰ ਦੇਣ ਜਾ ਰਹੇ ਹਾਂ ਜੀ, ਕਿਉਂਕਿ ਅਸੀਂ ਬੜਾ ਕੱਲ੍ਹ ਸ਼੍ਰੀ ਅਖੰਡ ਰਮਾਇਣ ਦਾ ਪਾਠ ਆਰੰਭ ਕੀਤਾ। ਅੱਜ ਸ਼੍ਰੀ ਅਖੰਡ ਰਮਾਇਣ ਦੇ ਪਾਠ ਦੇ ਭੋਗ ਪਾਉਣ ਉਪਰੰਤ ਸਾਰੀ ਸੰਗਤ ਘਰ ਘਰ ਅਯੁੱਧਿਆ ਤੋਂ ਆਇਆ ਨਿਮੰਤਰਣ ਪੱਤਰ ਘਰ ਘਰ ਦੇਣ ਜਾ ਰਹੇ ਹਾਂ।
ਕੀ ਇਹ ਜਿਹੜਾ 22 ਤਰੀਕ ਦਾ ਪ੍ਰੋਗਰਾਮ, ਕੀ ਪ੍ਰੋਗਰਾਮ ਕਰ ਰਹੇ ਵਜੀਦਪੁਰ?
ਜੀ, ਇਹ ਰਾਮਚੰਦਰ ਜੀ ਦਾ ਮੰਦਿਰ ਹੈ ਜਿਹੜਾ ਦੁਬਾਰਾ ਉਸਾਰੀ ਕਰਕੇ ਉਸੇ ਜਗ੍ਹਾ ਤੇ, ਜਿੱਥੇ ਬੜੇ ਲੰਬੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਸੀ, ਜਿਹੜੀ ਜਗ੍ਹਾ ਤੇ ਬਾਬਰੀ ਮਸਜਿਦ ਬਣੀ ਹੋਈ ਸੀ ਤੇ ਤਕਰੀਬਨ 500 ਸਾਲਾਂ ਤੋਂ ਬਾਅਦ ਅਸੀਂ ਸੁਪਰੀਮ ਕੋਰਟ ਤੋਂ ਕੇਸ ਜਿੱਤ ਕੇ ਸਾਰੇ ਆਲ ਓਵਰ ਭਾਰਤ ਦੇ ਵਿੱਚੋਂ ਹੀ ਉਹਦੇ ਲਈ ਫੰਡ ਮੁਹੱਈਆ ਹੋਇਆ ਹੈ। ਅਸੀਂ ਸਾਰਿਆਂ ਨੇ ਉਹਦੇ ਵਿੱਚ ਇਨਵੋਲਵਮੈਂਟ ਦੇ ਕੇ ਤੇ ਜਿਹੜੇ ਰਾਮ ਮੰਦਿਰ ਉਸਾਰਿਆ ਗਿਆ ਹੈ। 22 ਤਰੀਕ ਨੂੰ ਮੂਰਤੀ ਉੱਥੇ ਜਿਹੜੀ ਉਹਦਾ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ। ਸਾਰੇ ਨਗਰ ਦੇ ਵਿੱਚ ਬੜੀ ਖੁਸ਼ੀ ਹੈ। ਅਸੀਂ ਘਰ ਘਰ ਜਾ ਕੇ ਤੇ ਸੱਦਾ ਪੱਤਰ ਜਿੱਥੇ ਦੇ ਰਹੇ ਹਾਂ, ਜਿਹੜੇ ਉੱਥੋਂ ਚਾਵਲ ਆਏ ਨੇ ਅਯੁੱਧਿਆ ਜੀ ਤੋਂ, ਉਹ ਘਰ ਘਰ ਵੰਡ ਰਹੇ ਹਾਂ ਤੇ ਨਾਲ ਇਹ ਸੱਦਾ ਦੇ ਰਹੇ ਹਾਂ ਵੀ ਉਸ ਦਿਨ ਅਸੀਂ ਦੀਪਮਾਲਾ ਕਰਨੀ ਹੈ ਤੇ ਬੜੇ ਉਤਸ਼ਾਹ ਦੇ ਨਾਲ ਲਾਈਵ ਮੰਦਰ ਤੇ ਚਲਾਇਆ ਜਾਣਾ। ਜੋ ਵੀ ਪ੍ਰੋਗਰਾਮ ਉੱਥੇ ਚੱਲੇਗਾ, ਉਹ ਲਾਈਵ ਸਾਰੀ ਸੰਗਤ ਨੂੰ ਦਿਖਾਇਆ ਜਾਣਾ ਹੈ। ਸਾਰੇ ਨਗਰ ਦੇ ਵਿੱਚ ਹੀ ਬੜਾ ਚਾਅ ਤੇ ਉਤਸ਼ਾਹ ਤੇ ਉਲਾਰ ਹੈ ਤੇ ਜਿਹੜਾ ਰਲ ਮਿਲ ਕੇ ਅਸੀਂ ਇਸ ਦਿਨ ਨੂੰ ਬੜਾ ਇੰਜੋਏ ਕਰਨਾ ਹੈ। ਸਾਰਿਆਂ ਨੇ ਖੁਸ਼ੀਆਂ
ਕਿੰਨੀ ਕੁ ਸੰਗਤ ਜਿਹੜੀ ਇਕੱਠੀ ਹੋਈ ਵਜੀਦਪੁਰ ਮੰਦਿਰ 'ਚ?
ਤਕਰੀਬਨ ਉਸ ਦਿਨ 1000 1500 ਮੈਂਬਰ ਹੈ ਸਾਡਾ, 2000 ਦੇ ਕਰੀਬ ਜਿਹੜੀ ਸੰਗਤ ਹੈ ਉਹ ਮੰਦਰ ਤੇ ਆਵੇਗੀ, ਕਿਉਂਕਿ ਸਾਰੇ ਬੱਚੇ ਬੱਚੇ ਨੂੰ ਇਸ ਚੀਜ਼ ਦਾ ਬੜਾ ਚਾਅ ਹੈ। ਆ ਤੁਸੀਂ ਦੇਖ ਰਹੇ ਹੋ ਕਿ ਬੱਚੇ ਝੰਡੇ ਲੈ ਕੇ ਕਿੰਨੀ ਖੁਸ਼ੀਆਂ ਦੇ ਨਾਲ ਮਤਲਬ ਜਾ ਰਹੇ ਨੇ। ਇਹ ਮੰਦਰ ਦਾ ਜਿਹੜਾ ਬੜਾ ਹਿੰਦੂ ਧਰਮ ਦੇ ਲਈ ਇੱਕ ਵੱਡਾ ਉਤਸਵ ਹੈ, ਇਹ ਦਿਨ ਹੀ ਮਨਾਇਆ ਜਾਣਾ ਹੈ ਹਰ ਸਾਲ। ਸੋ ਸਾਰੇ ਨਗਰ ਦੇ ਵਿੱਚ ਹੀ ਬੜਾ ਚਾਅ ਹੈ, ਇਸ ਲਈ ਇਹ ਦਿਨ ਜਿਹੜੇ ਸਾਰੇ ਅਸੀਂ ਰਲ ਮਿਲ ਕੇ